ਜਨਾ ਗੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ ਗੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ ਨਹੀਂ ਸੜਕਾਂ ਤੇ ਰੰਗ ਬਨਜੂ ਉਹ ਤਜੱਟਾਂ ਦੇ ਜੇ ਛੱਡ ਕੇ ਡਰਾਈਵਰੀ ਸੜਕਾਂ ਨੂੰ ਜੰਗ ਲੱਗ ਜੂ ਉਹ ਪੈਂਦੇ ਸੱਪ ਦੀ ਸਰੀ ਤੇ ਨੋਟ ਚੱਕਣੇ ਨਹੀਂ ਸੌਕੀ ਨੀ ਡਰਾਈਵਰੀ ਬਿੱਲੋ ਪੈਂਦੇ ਸੱਪ ਦੀ ਸਰੀ ਤੇ ਨੋਟ ਚੱਕਣੇ ਨਹੀਂ ਸੌਕੀ ਨੀ ਡਰਾਈਵਰੀ ਬਿੱਲੋ ਐ ਇੰਜੋਏ ਤਾਂ ਵੀ ਫਿਰ ਕਿਤੇ ਜਾਣੇ ਇੰਜੋਏ ਕਰ ਰਹੇ ਆ ਬੜੇ ਦੇਖਦੇ ਆਲੇ ਅਸੀਂ 6 ਤਰੀਕ ਤੱਕ 6 ਤਰੀਕ ਨੂੰ ਹਾਂਜੀ ਹਾਂਜੀ 6 ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਡਰਾਈਵਰ ਭਾਈਚਾਰਾ ਸਾਰਿਆਂ ਦੇ ਨਾਲ ਅਸੀਂ ਤੈਅ ਦਲੋ ਤਨ ਮਨ ਤੇ ਧਨ ਸਾਰੇ ਨਾਲ ਅਸੀਂ ਨਾਲ ਹੀ ਸਹਿਯੋਗ ਦਵਾਂਗੇ ਮੇਰਾ ਨਾਮ ਦੀਪ ਹੈ ਜੀ ਮੈਂ ਸ਼੍ਰੀ ਗੁਰੂ ਤੇਗ ਬਹਾਦਰ ਡਰਾਈਵਰ ਯੂਨੀਅਨ ਭਵਾਨੀਗੜ੍ਹ ਦਾ ਆਪਰੇਟਰ ਹਾਂ ਬਾਕੀ ਆ ਸਾਰੇ ਵੀਰ ਮੇਰੇ ਨਾਲ ਹੀ ਨੇ ਡਰਾਈਵਰੀ ਛੱਡ ਕੇ ਅੱਜ ਤੁਸੀਂ ਗਾਇਕੀ ਦਾ ਰੁੱਖ ਕਰ ਲਿਆ ਗਾਇਕੀ ਦਾ ਰੁੱਖ ਜਿਹੜਾ 2024 ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਡਰਾਈਵਰ ਭਾਈਚਾਰੇ ਨੂੰ ਕਮਾਕਰਾਂ ਤੋਂ ਵਾਂਝੇ ਕਰਤੇ ਹੂੰ ਕਰੋਣਾ ਬੇਲੇ ਆ ਜਾਂ ਇੰਜੋਏ ਤਾਂ ਵੀ ਫਿਰ ਕਿਤੇ ਗਾਉਣੇ ਨੇ ਇੰਜੋਏ ਕਰ ਰਹੇ ਆ ਬਸ ਦੇਖਦੇ ਆਲੇ ਅਸੀਂ 6 ਤਰੀਕ ਤੱਕ 6 ਤਰੀਕ ਨੂੰ ਹਾਂਜੀ ਹਾਂਜੀ 6 ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਡਰਾਈਵਰ ਭਾਈਚਾਰਾ ਸਾਰਿਆਂ ਦੇ ਨਾਲ ਅਸੀਂ ਤੈਅ ਦੇ ਲੋ ਤਨ ਮਨ ਤੇ ਤਨ ਸਾਰੇ ਨਾਲ ਅਸੀਂ ਨਾਲ ਹੀ ਸਹਿਯੋਗ ਦਵਾਂਗੇ ਤੇ ਮਜਬੂਰ ਕਰਦਾਂਗੇ ਕੇਂਦਰ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣ ਤੇ ਹੌਸਲੇ ਬੁਲੰਦ ਨੇ ਹੌਸਲੇ ਪੂਰੇ ਬੁਲੰਦ ਨੇ ਜੀ ਠੀਕ ਹੈ ਸੋਸ਼ਲ ਮੀਡੀਆ ਤੇ ਕਾਫੀ ਵਧੀਆ ਵਾਇਰਲ ਹੋ ਰਿਹਾ ਤੁਹਾਡਾ ਗੀਤ ਉਹ ਚੰਦ ਕਲੈਨਾ ਸੁਣਾਉਗੇ ਸੋਸ਼ਲ ਮੀਡੀਆ ਤੇ ਹਾਂਜੀ ਹਾਂਜੀ ਸੋਸ਼ਲ ਮੀਡੀਆ ਤੇ ਜਿਹੜਾ ਵਾਇਰਲ ਹੋ ਰਿਹਾ ਉਹ ਗਾਣਾ ਉਹਦੀ ਚਾਰਕ ਲੈਣਾ ਇਹਨੇ ਕਹਿੰਦਾ ਢੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ ਢੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ ਨਹੀਂ ਸੜਕਾਂ ਤੇ ਰੰਗ ਬਨਜੂ ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ ਸੜਕਾਂ ਨੂੰ ਜੰਗ ਲੱਗ ਜੂ ਸੜਕਾਂ ਨੂੰ ਜੰਗ ਲੱਗ ਜੂ ਇੱਕ ਪਿੰਦੇ ਸੱਪ ਦੀ ਸ਼ੀਰ ਤੇ ਨੋਟ ਚੱਕਣੇ ਉਹ ਵੀ ਸੁਣਾ ਦੋ ਉਹ ਕੇਂਦਰ ਸਰਕਾਰ ਨੂੰ ਇੱਕ ਗੁਜਾਰਸ਼ ਵੀ ਆ ਵੀ ਜਿਹੜਾ ਇਹ ਡਰਾਈਵਰੀ ਦਾ ਕਿੱਤਾ ਹੈ ਇਹ ਪੂਰੇ ਕਿਸੇ ਵੀ ਕੰਮ ਦੇ ਵਿੱਚ ਲਾ ਲੋ ਡਰਾਈਵਰ ਭਾਈਚਾਰੇ ਦਾ ਬਹੁਤ ਵੱਡਾ ਸਹਿਯੋਗ ਆ ਜਿਹੜਾ ਹਿੱਟ ਐਂਡ ਰਨ ਉਹਨਾਂ ਨੇ ਲਾਗੂ ਕੀਤਾ ਉਹਨਾਂ ਉਹਨਾਂ ਨੂੰ ਕਿਤੇ ਨਾ ਕਿਤੇ ਵਾਪਸ ਲੈਣਾ ਚਾਹੀਦਾ ਤੇ ਸਾਡਾ ਪੂਰਾ ਸਹਿਯੋਗ ਇਹੀ ਰਹੂਗਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹਿੱਟ ਐਂਡ ਰਨ ਨੂੰ ਲਾਗੂ ਨਾ ਹੋਣ ਦਿੱਤਾ ਜਾਵੇ ਕਿਉਂਕਿ ਹਿੱਟ ਐਂਡ ਰਨ ਲਾਗੂ ਬੇਸ਼ੱਕ ਕਰਤਾ ਪਰ ਸੌਖੀ ਇੰਨੀ ਡਰਾਈਵਰੀ ਹੈ ਨਹੀਂਗੀ ਜਿੰਨੀ ਮੋਦੀ ਸਾਹਿਬ ਨੂੰ ਲੱਗਦੀ ਆ ਬਾਕੀ ਸੱਪਾਂ ਦੀ ਸ੍ਰੀਤ ਰੋਡ ਚੱਕਣੇ ਪੈਂਦੇ ਨੇ ਗੱਲ ਉਹੀ ਆ ਸੜਕਾਂ ਦੇ ਉੱਤੇ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਇੱਕ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਨੇ ਗਿਆ ਦਿੱਲੀ ਪੁਲਿਸ ਹਿਮਾਚਲ ਪੁਲਿਸ ਉੱਤਰਾਖੰਡ ਦੀ ਪੁਲਿਸ ਹਰ ਇੱਕ ਤਰ੍ਹਾਂ ਦੇ ਜਿਹੜਾ ਸਾਹਮਣਾ ਕਰਨਾ ਪੈਂਦਾ ਉਹ ਸੱਪ ਦੀ ਸ੍ਰੀਤ ਰੋਡ ਚੱਕਣ ਦੇ ਬਰਾਬਰ ਦੀ ਗੱਲ ਹੈ ਇਹ ਤੇ ਪਰ ਸਾਡੇ ਹੌਸਲੇ ਤਾਂ ਫੇਰ ਵੀ ਬੁਲੰਦ ਨੇ ਇਹ ਗੱਲ ਸੱਚੀ ਹੈ ਕਿ ਪੈਂਦੇ ਸੱਪ ਦੀ ਸ਼ਰੀਰ ਤੋਂ ਨੋਟ ਚੱਕਣੇ ਸੌਖੀ ਈ ਡਰਾਈਵਰੀ ਬਿਲੋ ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਕੋਈ ਸੜਕ ਖਾਸ ਹੁੰਦਾ ਤਾਂ ਕਿਤੇ ਨਾ ਕਿਤੇ ਜਿਹੜਾ ਟਰੱਕ ਡਰਾਈਵਰ ਹੋਗਾ ਉਸ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਹੈ ਇਸ ਨੂੰ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਕਿਸੇ ਦੇ ਹਾਸਤੇ ਦੇ ਵਿੱਚ ਕੋਈ ਵੀ ਡਰਾਈਵਰ ਭਾਈਚਾਰਾ ਬਹੁਤ ਜਗ੍ਹਾ ਤੇ ਅਸੀਂ ਸੁਣਨੇ ਵੀ ਰਹੇ ਹਾਂ ਤੇ ਸਾਡੇ ਨਾਲ ਮਤਲਬ ਕਿ ਸਾਡਾ ਕੋਈ ਕਸੂਰ ਨਾ ਹੁੰਦੇ ਹੋਏ ਵੀ ਫਿਰ ਵੀ ਸਾਨੂੰ ਬਹੁਤ ਜ਼ਿਆਦਾ ਮਰਦ ਜਿਹੜਾ ਔਖੇ ਟਾਈਮ ਦਾ ਸਾਹਮਣਾ ਕਰਨਾ ਪੈਂਦਾ ਤੇ ਉਸ ਦੇ ਬਾਵਜੂਦ ਵੀ ਅਸੀਂ ਮਤਲਬ ਕਿ ਕਿੱਤਾ ਜਿਹੜਾ ਡਰਾਈਵਰੀ ਦਾ ਅਸੀਂ ਕਰ ਰਹੇ ਹਾਂ ਕਿਉਂਕਿ ਸਾਡੇ ਹੌਸਲੇ ਪੂਰੇ ਬਲੰਦ ਨੇ ਮਜਬੂਰ ਕਰ ਦਾਂਗੇ ਮੋਦੀ ਸਰਕਾਰ ਨੂੰ ਕਿ ਆਪਣਾ ਫੈਸਲਾ ਵਾਪਸ ਲੈਣ ਤੇ ਸਾਡ ਸਾਰਿਆਂ ਦੀ ਏਕਤਾ ਦੀ ਤਸਵੀਰਾ ਸਾਹਮਣੇ ਹੁੰਦੀ ਨੇ ਵੀ ਕਿਸੇ ਡਰਾਈਵਰ ਨੇ ਕਿਸ ਨੂੰ ਤਲੜਤਾ ਡਰਾਈਵਰ ਦੀ ਵੀ ਮੁੱਤਾਂ ਹੁੰਦੀਆਂ ਨੇ ਸਾਰਾ ਕੁਝ ਹੁੰਦਾ ਜੀ ਡਰਾਈਵਰ ਦੇਖੋ ਆ ਅਸੀਂ ਸਾਰੇ ਇਨਸਾਨ ਆ ਇੱਕ ਕੁੱਤੇ ਦੀ ਜਾਂ ਕਿਸੇ ਵੀ ਕਿਸੇ ਵੀ ਮਤਲਬ ਜੀਵ ਜੰਤੂ ਦੀ ਲਾ ਲੋ ਕਿਸੇ ਦੀ ਵੀ ਕੋਈ ਵੀ ਬੰਦਾ ਜਿਹੜਾ ਹੱਤਿਆ ਨਹੀਂ ਕਰ ਸਕਦਾ ਅਸੀਂ ਕਿਸੇ ਕੁੱਤਾ ਵੀ ਸਾਡੀ ਗੱਡੀ ਦੇ ਸਾਹਮਣੇ ਆ ਜਾਂਦਾ ਤਾਂ ਉਹਨੂੰ ਬਚਾਉਣ ਦੇ ਲਈ ਵੀ ਅਸੀਂ ਆਪਣੀ ਜਾਨ ਤੇ ਖੇਲ ਜਾਨੇ ਆ ਤੇ ਅਸੀਂ ਫਿਰ ਮਤਲਬ ਕਿ ਕਿਉਂ ਕਿਸੇ ਦੇ ਮਤਲਬ ਹਨਾ ਤੁਸੀਂ ਸਮਝ ਸਕਦੇ ਹੋ ਤਾਂ ਇਹਦੇ ਵਿੱਚ ਕੋਈ ਡਰਾਈਵਰ ਦਾ ਰੂਲ ਹੋ ਨਹੀਂ ਹੁੰਦਾ ਕਿ ਉਹ ਜਾਣ ਬੁੱਝ ਕੇ ਕਿਸੇ ਦੇ ਉੱਪਰ ਗੱਡੀ ਚੜਾ ਦੇ ਜਾਂ ਕੁਝ ਵੀ ਹਨਾ ਕਿ ਵੀ ਜਾਨ ਕਾਜ ਕਿਵੇਂ ਚੱਲ ਰਿਹਾ ਕੰਮਕਾਰ ਮੰਦਾ ਜੀ ਆ ਸਾਰੇ ਡਰਾਈਵਰ ਭਾਈਚਾਰਾ ਜਿਹੜਾ ਸਾਲਾ ਬੇਲਾ ਖੜਾਗਾ ਅੱਜ 4-5 ਦਿਨ ਹੋ ਗਏ ਸਵੇਰੇ ਆ ਜਾਂਦੇ ਆ ਰੋਟੀਆਂ ਖਾ ਕੇ ਸ਼ਾਮ ਨੂੰ ਘਰੇ ਵਾਪਸ ਮੁੜ ਜਾਨੇ ਆ ਕੋਈ ਵੀ ਸਾਡਾ ਹੱਲ ਨਹੀਂ ਹੈਗਾ ਸੜਕਾ ਤੇ ਆਵਾਜਾਈ ਦੇਖ ਲੋ 95% ਆਵਾਜਾਈ ਦਾ ਫਰਕ ਪੈ ਗਿਆ ਸਿਰਫ ਇਹ ਹਿੱਟ ਐਂਡ ਰਨ ਦੇ ਬਦੌਲਤ ਪਰ 6 ਤਰੀਕ ਨੂੰ ਅਸੀਂ ਪੂਰਾ ਸਹਿਯੋਗ ਦਵਾਂਗੇ ਦੇ ਲੋ ਦਵਾਂਗੇ ਡਰਾਈਵਰ ਡਰਾਈਵਰ ਭਾਈਆਂ ਦਾ ਸਾਥ ਦਵਾਂਗੇ ਅਸੀਂ ਸਾਰੇ ਤਹਿ ਦਿਲੋਂ ਨਾ ਤਨਮਨ ਤੇ ਅਨਸਾਰ ਨਾਲ ਸਹਿਯੋਗ ਸਾਡਾ ਪੂਰਾ ਹੋਊਗਾ